ਅੱਜ ਸਵੇਰੇ ਮੈਂ ਸਕੂਲ ਡਿਊਟੀ ਜਾਣ ਵਾਸਤੇ ਪੱਗ ਬੰਨ੍ਹ ਰਿਹਾ ਸਾਂ ਕਿ ਮੇਰੀ ਵਹੁਟੀ ਮੈਨੂੰ ਗਿਣਾਉਣ ਲੱਗੀ ਕਿ ਚਾਹ ਪੱਤੀ ਵੀ ਮੁੱਕ ਗਈ ਏ, ਖੰਡ ਮੁੱਕ ਗਈ ਏ, ਹੋਰ ਵੀ ਸੌਦਾ ਪੱਤਾ ਮੁੱਕ ਗਿਆ, ਕੁਝ ਕੱਪੜੇ ਵੀ ਲੈਣੇ ਨੇ। ਤੇ ਮੈਂ ਸੋਚ ਰਿਹਾ ਸਾਂ ਕਿ ਮੈਂ ਆਪਣੇ ਇਸ ਘੱਟ ਤਨਖਾਹ ਤੇ ਇਹ ਸਭ ਕੁਝ ਕਿਵੇਂ ਪੂਰਾ ਕਰਾਂਗਾ। ਫਿਰ ਮੈਂ ਆਪਣੇ ਸਕੂਲ ਪੜ੍ਹਾਉਣ ਚਲਾ ਗਿਆ। ਇਸ ਸਕੂਲ ਦੇ ਵਿੱਚ ਮੈਂ ਐਮ.ਏ. ਪੰਜਾਬੀ ਕਰਨ ਤੋਂ ਬਾਅਦ, ਬੀ.ਐਡ ਕਰਨ ਤੋਂ ਬਾਅਦ ਲੱਗਾ ਸਾਂ, ਪਰ ਜਿੰਨੀ ਤਨਖਾਹ ਤੇ ਪੜ੍ਹਾਉਣ ਲੱਗਾ ਸਾਂ, ਓਨੇ ਤੇ ਹੀ ਹੁਣ ਸਾਂ, ਜਦੋਂ ਕਿ ਮਹਿੰਗਾਈ ਵੱਧ ਗਈ ਸੀ। ਮੈਂ ਜਾ ਕੇ ਪ੍ਰਿੰਸੀਪਲ ਨਾਲ ਗੱਲ ਕੀਤੀ ਕਿ ਮੇਰੀ ਜੀ ਤਨਖਾਹ ਵਧਾਓ। ਅੱਗੋਂ ਮੈਨੂੰ ਜਵਾਬ ਮਿਲਿਆ, ਜੇ ਤੂੰ ਨੌਕਰੀ ਕਰਨੀ ਹੈ ਤਾਂ ਕਰ, ਨਹੀਂ ਤੇ ਘਰ ਨੂੰ ਜਾ। ਅੱਜ ਕੱਲ੍ਹ ਪੰਜਾਬੀ ਨੂੰ ਕੌਣ ਪੜ੍ਹਦਾ? ਮੈਨੂੰ ਬੜਾ ਅਫਸੋਸ ਲੱਗਾ ਕਿ ਸਾਡੀ ਮਾਂ ਬੋਲੀ ਪੰਜਾਬੀ ਇੰਨੀ ਹੀ ਵਿਅਰਥ ਹੋ ਗਈ ਹੈ ਕਿ ਅਸੀਂ ਇੰਨੀ ਇਹਦੇ ਤੋਂ ਦੂਰ ਹੋ ਗਏ ਹਾਂ ਕਿ ਅਸੀਂ ਪੰਜਾਬੀ ਨੂੰ ਭੁੱਲ ਗਏ।